ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਅਤੇ ਆਸ਼ੀਸ਼ ਦੇਵੇ। ਅੱਜ ਦੇ ਸਮਿਆਂ ਦੇ ਲਈ ਅਸੀਂ ਸਰਵਸ਼ਕਤੀਮਾਨ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਮੇਰੇ ਭਾਈਓ ਤੇ ਭੈਣੋ, ਅੱਜ ਦਾ ਜੋ ਵਿਸ਼ਾ ਹੈ ਉਹ ਵਿਸ਼ਾ ਅੱਜ ਦੇ ਪਵਿੱਤਰ ਵਚਨਾਂ ਦਾ ਇਸ ਪ੍ਰਕਾਰ ਦੇ ਨਾਲ ਹੈ: ਚੰਗਾ ਬੀਜਣ ਵਾਲੇ ਚੰਗਾ ਵੱਢਣ ਦੇ ਹੱਕਦਾਰ ਹਨ। ਚੰਗਾ ਬੀਜਣ ਵਾਲੇ ਚੰਗਾ ਵੱਢਣ ਦੇ ਲਈ ਹੱਕਦਾਰ ਵੀ ਹੈ। ਮੇਰੇ ਭਾਈ ਭੈਣੋ, ਜਿਵੇਂ ਮੈਂ ਪਹਿਲਾਂ ਤੁਹਾਡੇ ਲਈ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਵਿਸ਼ਾ ਲੈ ਕੇ ਆਇਆ ਸੀ ਕਿ ਜੋ ਬੀਜੇਗਾ ਉਹ ਵੱਢੇਗਾ, ਤੇ ਅੱਜ ਮੈਂ ਦੁਬਾਰਾ ਵਿਸ਼ਾ ਜਿਹੜਾ ਲੈ ਕੇ ਆਇਆ ਉਹ ਇਸ ਪ੍ਰਕਾਰ ਹੈ: ਚੰਗਾ ਬੀਜਣ ਵਾਲੇ ਚੰਗਾ ਵੱਢਣ ਦੇ ਹੱਕਦਾਰ ਬਣਦੇ ਆ। ਜਿਹੜਾ ਬੰਦਾ ਚੰਗਾ ਬੀਜ ਬੀਜਦਾ ਉਹ ਚੰਗੀ ਫਸਲ ਵੱਢਦਾ, ਤੇ ਜਿਹੜਾ ਬੀਜਦਾ ਉਹ ਹੱਕਦਾਰ ਹੁੰਦਾ। ਸੋ ਮੈਂ ਵਚਨ ਦੇ ਉੱਤੇ ਅੱਗੇ ਵਧਣ ਤੋਂ ਪਹਿਲਾਂ ਆਪ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਜੇਕਰ ਤੁਸੀਂ ਹੁਣ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ masih Parchar ਦੀਆਂ ਵੀਡੀਓ ਆਉਂਦੀਆਂ ਨੇ ਉਹਨਾਂ ਨੂੰ ਤੁਸੀਂ ਲਾਈਕ ਵੀ ਕਰੋ ਤੇ ਦੂਜਿਆਂ ਨੂੰ ਸ਼ੇਅਰ ਵੀ ਕਰੋ। ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਵਿੱਚੋਂ ਅੱਜ ਗੱਲਬਾਤ ਕਰਾਂਗੇ, ਪਰਮੇਸ਼ਰ ਦੇ ਪਵਿੱਤਰ ਵਚਨਾਂ ਦੇ ਵਿੱਚੋਂ ਅੱਜ ਵਿਚਾਰ ਕਰਾਂਗੇ, ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਅੱਜ ਅਸੀਂ ਖੁਦਾ ਦੀਆਂ ਗੱਲਾਂ ਨੂੰ ਸਿੱਖਾਂਗੇ। ਮੇਰੇ ਭਾਈ ਭੈਣੋ, ਚੰਗਾ ਬੀਜਣ ਵਾਲੇ ਚੰਗਾ ਵੱਢਣ ਦੇ ਹੱਕਦਾਰ ਹੁੰਦੇ ਆ, ਹੱਕਦਾਰ, ਕਿਉਂਕਿ ਜਿਹੜਾ ਬੰਦਾ ਕਦੀ ਬੀਜਦਾ ਨਹੀਂ ਆ ਉਹ ਵੱਢਣ ਦਾ ਹੱਕਦਾਰ ਵੀ ਨਹੀਂ ਬਣ ਸਕਦਾ। ਕਈ ਲੋਕ ਜ਼ਿੰਦਗੀ 'ਚ ਹਮੇਸ਼ਾ ਬੁਰਾ ਬੀਜਦੇ ਰਹਿੰਦੇ ਆ ਤੇ ਆਸ ਚੰਗੇ ਦੀ ਰੱਖਦੇ ਆ। ਜੇ ਤੁਸੀਂ ਕਿਸੇ ਦੇ ਘਰ ਵਿੱਚ ਅੱਗ ਲਾਓਗੇ, ਅੱਗ ਮੈਂ ਦੂਜੀ ਅੱਗ ਦੀ ਗੱਲ ਨਹੀਂ ਕਰ ਰਿਹਾ, ਜੇ ਅਸੀਂ ਕਿਸੇ ਦੀ ਬੁਰਾਈ ਕਰਾਂਗੇ, ਕਿਸੇ ਦੇ ਘਰ ਵਿੱਚ ਲੜਾਈ ਝਗੜਾ ਕਰਾਂਗੇ, ਜੇ ਕਿਸੇ ਦੇ ਘਰ ਵਿੱਚ ਬੁਰਾਈ ਬੀਜਾਂਗੇ ਤੇ ਸਾਡੇ ਆਪਣੇ ਘਰ ਵਿੱਚ ਵੀ ਉਹ ਚੀਜ਼ ਹੋਣੀ ਹੈ। ਫਿਰ ਅਸੀਂ ਚੰਗੀ ਆਸ ਨਹੀਂ ਰੱਖ ਸਕਦੇ। ਜੇ ਅਸੀਂ ਕਿਸੇ ਨਾਲ ਬੁਰਾ ਕੀਤਾ ਤੇ ਅਸੀਂ ਇਹ ਆਸ ਨਹੀਂ ਰੱਖ ਸਕਦੇ ਮੇਰੇ ਨਾਲ ਚੰਗਾ ਹੋਵੇ, ਮੇਰੇ ਨਾਲ ਭਲਾ ਹੋਵੇ। ਜੇ ਆਪਾਂ ਦੂਜਿਆਂ ਦੇ ਨਾਲ ਮਾੜਾ ਕੀਤਾ ਤੇ ਸਾਡੇ ਨਾਲ ਮਾੜਾ ਹੋਣਾ ਹੀ ਹੋਣਾ।
ਜੇ ਅਸੀਂ ਮਾੜਾ ਕੀਤਾ ਹੈ ਕਿਸੇ ਦੇ ਨਾਲ ਤੇ ਸਾਡੇ ਨਾਲ ਮਾੜਾ ਹੋਣਾ ਹੀ ਹੋਣਾ, ਤੇ ਜੇ ਅਸੀਂ ਕਿਸੇ ਦੇ ਨਾਲ ਚੰਗਾ ਕੀਤਾ ਆ ਤੇ ਫਿਰ ਸਾਡੇ ਨਾਲ ਕੋਈ ਮਾੜਾ ਕਰ ਨਹੀਂ ਸਕਦਾ। ਜੇ ਅਸੀਂ ਚੰਗਾ ਬੀਜ ਬੀਜਿਆ ਆ, ਜੇ ਚੰਗੇ ਕੰਮ ਬੀਜੇ ਆ, ਤੇ ਫਿਰ ਸਾਡੇ ਨਾਲ ਕਦੀ ਮਾੜਾ ਨਹੀਂ ਹੋ ਸਕਦਾ। ਇਸ ਲਈ ਮੈਂ ਅਕਸਰ ਹੀ ਕਹਿੰਦਾ ਆ, ਸਾਨੂੰ ਹਮੇਸ਼ਾ ਭਲਾ ਕਰਦੇ ਰਹਿਣਾ ਚਾਹੀਦਾ। ਇਸ ਪਵਿੱਤਰ ਬਾਈਬਲ ਦੀਆਂ ਸਿੱਖਿਆਵਾਂ, ਇਸ ਪਵਿੱਤਰ ਬਾਈਬਲ ਦੀਆਂ ਗੱਲਾਂ ਤੇ ਇਸ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਆਪਣੀ ਜ਼ਿੰਦਗੀ ਦਾ ਸਾਨੂੰ ਆਧਾਰ ਬਣਾਉਣਾ ਚਾਹੀਦਾ। ਸਾਨੂੰ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੀਦਾ। ਮੇਰੇ ਭਾਈਓ ਭੈਣੋ, ਜੇ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲਵਾਂਗੇ, ਜੇ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖਾਂਗੇ, ਜੇ ਅਸੀਂ ਪਰਮੇਸ਼ਰ ਦੇ ਵਚਨ ਦੇ ਇਸ ਸੰਕਲਪ ਨੂੰ ਜਿਹੜਾ ਖੁਦਾ ਦੇ ਵਚਨ ਦੇ ਵਿੱਚ ਸਾਨੂੰ ਚੱਲਣ ਦੇ ਲਈ ਇੱਕ ਤਰੀਕਾ ਸਾਨੂੰ ਪਰਮੇਸ਼ਰ ਨੇ ਦਿੱਤਾ, ਜੇ ਉਹਨੂੰ ਅਪਣਾ ਲਾਂਗੇ ਆਪਣੀ ਜ਼ਿੰਦਗੀ 'ਚ, ਤੇ ਆਪਾਂ ਪਹਿਲੇ ਨੰਬਰ ਤੇ ਤੇ ਕਦੀ ਕਿਸੇ ਦਾ ਬੁਰਾ ਕਰਾਂਗੇ ਨਹੀਂ। ਬੁਰਾ ਉਹ ਇਨਸਾਨ ਕਰਦਾ ਜਿਹੜਾ ਰੱਬ ਦਾ ਡਰ ਨਹੀਂ ਮੰਨਦਾ। ਬੁਰਾ ਉਹ ਇਨਸਾਨ ਕਰਦਾ ਆ ਜਿਹੜਾ ਕਦੀ ਪਰਮੇਸ਼ਰ ਦਾ ਡਰ ਨਹੀਂ ਮੰਨਦਾ। ਜਿਹੜਾ ਬੰਦਾ ਪਰਮੇਸ਼ਰ ਦਾ ਡਰ ਮੰਨਦਾ, ਜਿਹੜਾ ਇਨਸਾਨ ਪਰਮੇਸ਼ਰ ਦੀਆਂ ਆਗਿਆਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਰੱਖਦਾ, ਜਿਹੜਾ ਇਨਸਾਨ ਪਵਿੱਤਰ ਬਾਈਬਲ ਦੀਆਂ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਰੱਖਦਾ ਆ, ਜਿਹੜਾ ਇਨਸਾਨ ਪਵਿੱਤਰ ਬਾਈਬਲ ਦੇ ਇਸ ਫਲਸਫੇ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਂਦਾ ਆ, ਜਿਹੜਾ ਖੁਦਾ ਦੇ ਕਲਾਮ ਨੂੰ ਆਪਣੇ ਜੀਵਨ ਵਿੱਚ ਬਣਾਈ ਰੱਖਦਾ, ਉਹ ਕਦੀ ਵੀ ਬੁਰਿਆਈ ਨਹੀਂ ਕਰਦਾ। ਤੇ ਜਿਹੜਾ ਬੁਰਿਆਈ ਨਹੀਂ ਕਰਦਾ, ਪਰਮੇਸ਼ਰ ਉਹਦੇ ਨਾਲ ਕਦੀ ਬੁਰਾ ਹੋਣ ਨਹੀਂ ਦਿੰਦਾ। ਜਿਹੜਾ ਕਿਸੇ ਦਾ ਬੁਰਾ ਨਹੀਂ ਕਰਦਾ, ਪਰਮੇਸ਼ਰ ਉਹਦਾ ਵੀ ਕਦੇ ਬੁਰਾ ਹੋਣ ਨਹੀਂ ਦਿੰਦਾ। ਇਸ ਲਈ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ, ਇਸ ਲਈ ਮੈਂ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਇਸ ਪੈਗਾਮ ਦੀਆਂ ਗੱਲਾਂ ਨੂੰ ਅਪਣਾਈਏ, ਇਸ ਬਾਈਬਲ ਦੇ ਪਵਿੱਤਰ ਵਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਸਾਈਏ, ਪਵਿੱਤਰ ਬਾਈਬਲ ਦੀਆਂ ਆਗਿਆਵਾਂ, ਪਵਿੱਤਰ ਬਾਈਬਲ ਦੀਆਂ ਗੱਲਾਂ ਦਿਲ ਵਿੱਚ ਰੱਖੀਏ। ਜਿਵੇਂ ਦਾਊਦ ਕਹਿੰਦਾ, ਮੈਂ ਤੇਰੇ ਵਚਨ ਨੂੰ ਆਪਣੇ ਦਿਲ ਵਿੱਚ ਜਮ੍ਹਾਂ ਕਰ ਲਿਆ। ਦਾਊਦ ਕੀ ਕਹਿੰਦਾ ਆ? ਕਹਿੰਦਾ, ਪ੍ਰਭੂ ਮੈਂ ਤੇਰੇ ਵਚਨ ਨੂੰ ਆਪਣੇ ਦਿਲ ਵਿੱਚ ਜਮ੍ਹਾਂ ਕਰ ਲਿਆ ਤਾਂ ਕਿ ਮੈਂ ਤੇਰਾ ਪਾਪ ਨਾ ਕਰਾਂ। ਮੇਰੇ ਭਾਈਓ ਭੈਣੋ, ਜੇ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਦਿਲ 'ਚ ਜਮ੍ਹਾਂ ਕਰ ਲਾਂਗੇ, ਤੇ ਫਿਰ ਅੱਗੇ ਲਿਖਦਾ, ਮੈਂ ਤਾਂ ਜੋ ਪਾਪ ਨਾ ਕਰਾਂ। ਜਿਨ੍ਹਾਂ ਦੇ ਅੰਦਰ ਰੱਬ ਦਾ ਵਚਨ ਹੁੰਦਾ, ਜਿਨ੍ਹਾਂ ਦੇ ਅੰਦਰ ਪ੍ਰਭੂ ਦੀਆਂ ਗੱਲਾਂ ਹੁੰਦੀਆਂ, ਜਿਨ੍ਹਾਂ ਦੇ ਅੰਦਰ ਪਰਮੇਸ਼ਵਰ ਦੇ ਸੱਚੇ ਵਚਨ ਹੁੰਦੇ ਆ, ਉਹ ਪਾਪ ਨਹੀਂ ਕਰਦੇ। ਉਹ ਇਨਸਾਨ ਆਪਣੀ ਜ਼ਿੰਦਗੀ 'ਚ ਕਦੀ ਬੁਰਿਆਈ ਨਹੀਂ ਕਰਦੇ। ਉਹ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਪਾਪ ਨਹੀਂ ਕਰਦੇ। ਤੇ ਜਿਹੜਾ ਪਾਪ ਨਹੀਂ ਕਰਦਾ, ਖੁਦਾ ਉਹਦੇ ਨਾਲ ਕਦੀ ਮਾੜਾ ਹੋਣ ਨਹੀਂ ਦਿੰਦਾ। ਜਿਹੜਾ ਕਦੀ ਕਿਸੇ ਦਾ ਬੁਰਾ ਨਹੀਂ ਕਰਦਾ, ਪਰਮੇਸ਼ਰ ਉਹਦੇ ਨਾਲ ਵੀ ਕਦੀ ਬੁਰਾ ਹੋਣ ਨਹੀਂ ਦਿੰਦਾ। ਅਕਸਰ ਹੀ ਲੋਕ ਕੀ ਕਰਦੇ ਆ, ਬੁਰਾ ਕਰਕੇ ਚੰਗੇ ਦੀ ਆਸ ਰੱਖਦੇ। ਜੇ ਅੱਜ ਤੁਸੀਂ ਕਿਸੇ ਦਾ ਬੁਰਾ ਕਰਦੇ ਹੋ, ਜੇ ਅੱਜ ਕਿਸੇ ਦੀਆਂ ਜੜ੍ਹਾਂ ਤੁਸੀਂ ਵੱਢਦੇ ਹੋ, ਅੱਜ ਜੇ ਕਿਸੇ ਦਾ ਘਰ ਤੁਸੀਂ ਉਜਾੜਦੇ ਹੋ, ਤੇ ਇੱਕ ਗੱਲ ਪੱਕੀ ਹੈ, ਇੱਕ ਟਾਈਮ ਆਉਣਾ ਉਦੋਂ ਫਿਰ ਸਾਡਾ ਵੀ ਉਜੜਨਾ। ਜੇ ਅਸੀਂ ਕਿਸੇ ਦਾ ਅੱਜ ਬੁਰਾ ਕੀਤਾ ਹੈ ਤੇ ਕੱਲ ਨੂੰ ਸਾਡਾ ਵੀ ਹੋਣਾ ਹੈ। ਜੇ ਅੱਜ ਕਿਸੇ ਨੂੰ ਅਸੀਂ ਉਜਾੜਦੇ ਹਾਂ ਤੇ ਕੱਲ ਸਾਨੂੰ ਵੀ ਕੋਈ ਉਜਾੜੇਗਾ। ਇਸ ਲਈ ਹੈ ਤਾਈਓ ਤਾਂ ਕਹਿੰਦੇ ਭਾਈ, ਜੋ ਬੰਦਾ ਬੀਜਦਾ ਉਹ ਵੱਢਦਾ, ਜੋ ਬੰਦਾ ਕਰਦਾ ਉਹਦਾ ਫਲ ਤਾਂ ਉਹਨੂੰ ਲੈਣਾ ਹੀ ਪੈਣਾ। ਪਰ ਜਿਹੜਾ ਬੰਦਾ ਰੱਬ ਦੇ ਕਲਾਮ ਨੂੰ ਆਪਣੀ ਜ਼ਿੰਦਗੀ 'ਚ ਰੱਖਦਾ, ਜਿਹੜਾ ਬੰਦਾ ਖੁਦਾ ਦੇ ਪੈਗਾਮ ਨੂੰ ਰੱਖ ਲੈਂਦਾ, ਜਿਹੜਾ ਪਾਪ ਤੋਂ ਬਦੀ ਤੋਂ ਦੂਰ ਰਹਿੰਦਾ, ਜਿਹੜਾ ਹਮੇਸ਼ਾ ਭਲਾ ਕਰਦਾ ਹੈ ਦੂਜਿਆਂ ਦਾ, ਪਰਮੇਸ਼ਰ ਉਹਦਾ ਕਦੀ ਬੁਰਾ ਹੋਣ ਨਹੀਂ ਦਿੰਦਾ। ਜ਼ਿੰਦਗੀ 'ਚ ਯਾਦ ਰੱਖੋ ਕਿ ਤੁਹਾਡੇ ਤੋਂ ਕਦੀ ਕਿਸੇ ਦਾ ਬੁਰਾ ਨਾ ਹੋਵੇ। ਮੇਰੀ ਜ਼ਿੰਦਗੀ ਦੇ ਵਿੱਚ ਇਹੀ ਹੈ, ਮੇਰਾ ਤਜਰਬਾ ਵੀ ਇਹ ਗੱਲ ਕਹਿੰਦਾ ਆ, ਤੇ ਮੈਂ ਪ੍ਰਭੂ ਵਿੱਚ ਜੋ ਕੁਝ ਪਾਇਆ, ਜੋ ਕੁਝ ਪ੍ਰਭੂ ਦੇ ਵਿੱਚ ਰਹਿ ਕੇ ਆਪਾਂ ਪ੍ਰਭੂ ਜੀ ਦੇ ਪਵਿੱਤਰ ਵਚਨਾਂ ਚੋਂ ਸਿੱਖਿਆ, ਉਹ ਇਹੀ ਸਿੱਖਿਆ ਆ ਕਿ ਇਸ ਜ਼ਿੰਦਗੀ ਤੋਂ ਕਦੀ ਕਿਸੇ ਦਾ ਬੁਰਾ ਨਹੀਂ ਕਰਨਾ। ਭਾਵੇਂ ਲੱਖ ਲੋਕ ਮਾੜਾ ਕਰ ਜਾਣ, ਭਾਵੇਂ ਲੱਖ ਵਾਰ ਕੋਈ ਬੁਰਾ ਕਰ ਜੇ, ਪਰ ਤੁਸੀਂ ਬੁਰਾ ਨਹੀਂ ਕਰਨਾ, ਕਿਉਂਕਿ ਬੁਰਾ ਕਰਨ ਵਾਲਿਆਂ ਨਾਲ ਬੁਰਾ ਹੁੰਦਾ ਆ। ਜੇ ਮੇਰੇ ਮਨ ਵਿੱਚ ਕਿਸੇ ਦੇ ਲਈ ਬੁਰਾ ਕਰਨ ਦੀ ਸੋਚ ਨਹੀਂ ਆ, ਜੇ ਮੇਰੇ ਦਿਲ ਵਿੱਚ ਕਿਸੇ ਦਾ ਬੁਰਾ ਕਰਨ ਦੀ ਸੋਚ ਨਹੀਂ ਆ, ਬੁਰਾ ਕਰਨ ਦਾ ਕੋਈ ਵਿਚਾਰ ਨਹੀਂ ਆ, ਤੇ ਫਿਰ ਮੈਂ ਇੱਕ ਗੱਲ ਕਵਾਂਗਾ, ਕਿਹੜੀ ਦੁਨੀਆ ਦੀ ਤਾਕਤ ਹੈ ਜਿਹੜੀ ਤੁਹਾਡਾ ਬੁਰਾ ਕਰਦੀ? ਜੇ ਤੁਹਾਡਾ ਕੋਈ ਬੁਰਾ ਕਰਨਾ ਵੀ ਚਾਹੁੰਦਾ ਹੈ ਨਾ, ਜੇ ਤੁਸੀਂ ਖਰੇ ਹੋ, ਜੇ ਤੁਸੀਂ ਸਹੀ ਹੋ, ਕਿਸੇ ਦਾ ਬੁਰਾ ਨਹੀਂ ਚਾਹੁੰਦੇ, ਤੇ ਜੇ ਕੋਈ ਤੁਹਾਡਾ ਬੁਰਾ ਕਰਨਾ ਵੀ ਚਾਹੁੰਦਾ ਆ, ਤੇ ਉਹ ਆਪਣੇ ਵੱਲੋਂ ਭਾਵੇਂ ਬੁਰਾ ਕਰੇ, ਪਰ ਤੁਹਾਡਾ ਉਹਦੇ 'ਚ ਵੀ ਭਲਾ ਹੀ ਹੋਵੇਗਾ। ਉਹ ਆਪਣੀ ਬੁਰਾਈ ਦਾ ਫਲ ਜ਼ਰੂਰ ਪਾਊਗਾ, ਪਰ ਖੁਦਾ ਤੁਹਾਡਾ ਕਦੀ ਬੁਰਾ ਨਹੀਂ ਹੋਣ ਦਊਗਾ। ਪਰਮੇਸ਼ਰ ਤੁਹਾਡਾ ਕਦੀ ਬੁਰਾ ਹੋਣ ਨਹੀਂ ਦੇਵੇਗਾ। ਇਸ ਜ਼ਿੰਦਗੀ 'ਚ ਤਾਂ ਮੈਂ ਇਹੀ ਪਾਇਆ, ਕਦੀ ਕਿਸੇ ਦਾ ਬੁਰਾ ਨਹੀਂ ਕਰਨਾ, ਕਦੀ ਕਿਸੇ ਨੂੰ ਮਾੜਾ ਨਹੀਂ ਬੋਲਣਾ, ਕਦੀ ਕਿਸੇ ਨੂੰ ਮੰਦਾ ਨਹੀਂ ਬੋਲਣਾ। ਕਈ ਵਾਰ ਇਦਾਂ ਹੁੰਦਾ ਆ, ਅਕਸਰ ਹੀ ਕਈ ਵੇਲੇ ਹੋ ਜਾਂਦਾ, ਕਿਸੇ ਨੂੰ ਅਸੀਂ ਉਹਦੀ ਬੁਰਾਈ ਤੋਂ, ਉਹਦੀ ਮਾੜੀ ਚਾਲ ਚੱਲਣ ਤੋਂ, ਉਹਦੇ ਬੁਰੇ ਵਿਵਹਾਰ ਤੋਂ ਡਾਂਟ ਦਿੰਦੇ ਹਾਂ, ਉਹ ਆਪਣੇ ਮਨ ਵਿੱਚ ਇੰਨਾ ਕ੍ਰੋਧ ਪਾਲ ਲੈਂਦਾ ਵੀ ਮੈਨੂੰ ਇਸ ਬੰਦੇ ਨੇ ਰੋਕਿਆ ਤੇ ਰੋਕਿਆ ਕਿਉਂ, ਇਹ ਹੁੰਦਾ ਕੌਣ ਆ ਮੈਨੂੰ ਰੋਕਣ ਵਾਲਾ। ਉਹ ਉਸ ਕ੍ਰੋਧ ਨੂੰ ਬੁਰਾਈ ਦੇ ਰੂਪ ਦੇ ਵਿੱਚ ਲੈ ਜਾਂਦਾ। ਫਿਰ ਕਹਿੰਦਾ ਇਹਨੇ ਮੈਨੂੰ ਡਾਂਟਿਆ ਆ, ਹੁਣ ਮੈਂ ਇਹਨੂੰ ਆਪਣੇ ਤਰੀਕੇ ਦੇ ਨਾਲ ਉਜਾੜਾਂਗਾ, ਹੁਣ ਮੈਂ ਇਹਦਾ ਬੁਰਾ ਕਰਾਂਗਾ, ਹੁਣ ਮੈਂ ਇਹਦਾ ਕੋਈ ਕੰਮ ਨਹੀਂ ਬਣਨ ਦੇਣਾ, ਹੁਣ ਇਹਨੂੰ ਇਧਰੋਂ ਵੀ ਉਜਾੜਾਂਗਾ, ਮੈਂ ਉਧਰੋਂ ਵੀ ਉਜਾੜਾਂਗਾ, ਇਹਨੂੰ ਮੈਂ ਹੁਣ ਇੱਥੋਂ ਇੱਥੋਂ ਵੀ ਉਜਾੜਾਂਗਾ ਤੇ ਬਾਹਰ ਵੀ ਹੋਵੇਗਾ ਉੱਥੋਂ ਵੀ ਉਜਾੜਾਂਗਾ। ਉਹ ਸੋਚ ਵਿਚਾਰ ਇਦਾਂ ਦੇ ਬਣਾ ਲੈਂਦਾ। ਪਰ ਯਾਦ ਰੱਖੋ, ਜਿਹਦੇ ਨਾਲ ਖੁਦਾਏ, ਜਿਹੜਾ ਸੱਚਾਈ ਦੇ ਮਾਰਗ ਤੇ ਚੱਲਦਾ ਆ, ਜਿਹੜਾ ਹਮੇਸ਼ਾ ਭਲਾ ਚਾਹੁੰਦਾ ਆ, ਉਹਦੇ ਚਾਹ ਕੇ ਵੀ ਕੋਈ ਬੁਰਾ ਨਹੀਂ ਕਰ ਸਕਦਾ, ਚਾਹ ਕੇ ਵੀ ਬੁਰਾ ਨਹੀਂ ਕਰ ਸਕਦਾ, ਕਿਉਂਕਿ ਖੁਦਾ ਉਹਦੀ ਰਾਖੀ ਕਰਦਾ ਹੈ, ਪਰਮੇਸ਼ਰ ਨੂੰ ਸੰਭਾਲ ਲੈਂਦਾ ਆ। ਉਹ ਕਹਿੰਦਾ ਨਾ, ਮੈਂ ਤੇਰੇ ਪੈਰਾਂ ਨੂੰ ਡੋਲਣ ਨਹੀਂ ਦਊਂਗਾ, ਤੇ ਫਿਰ ਕਿੱਦਾਂ ਤੁਸੀਂ ਡਿੱਗ ਪਓਗੇ? ਉਹ ਤੁਹਾਡੇ ਪੈਰਾਂ ਨੂੰ ਕਦੀ ਡੋਲਣ ਨਹੀਂ ਦੇਵੇਗਾ। ਸੋ ਮੇਰੇ ਭਾਈ ਭੈਣੋ, ਮੈਂ ਜ਼ਿੰਦਗੀ 'ਚ ਪਾਇਆ ਕਦੀ ਬੁਰਾ ਨਹੀਂ ਕਰਨਾ, ਕਦੀ ਕਿਸੇ ਨੂੰ ਮੰਦਾ ਨਹੀਂ ਕਹਿਣਾ, ਕਦੀ ਕਿਸੇ ਦੇ ਨਾਲ ਬੁਰਾਈ ਨਹੀਂ ਕਰਨੀ, ਬੁਰਾਈ ਨਹੀਂ ਕਰਨੀ। ਜੇ ਤੁਸੀਂ ਬੁਰਾਈ ਤੋਂ ਬਚੇ ਰਹੋਗੇ, ਜੇ ਤੁਸੀਂ ਬੁਰੇ ਤੋਂ ਬੁਰਾ ਕਰਨ ਤੋਂ ਬਚੇ ਰਹੋਗੇ, ਤੇ ਤੁਹਾਡਾ ਵੀ ਕੋਈ ਬੁਰਾ ਨਹੀਂ ਕਰ ਸਕਦਾ। ਭਲਾ ਕਰੋ ਤੁਸੀਂ। ਔਰ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਭਲਾ ਕਰਨ ਵਾਲੇ ਬਹੁਤ ਘੱਟ ਮਿਲਣੇ ਆ। ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਭਲਾ ਕਰਨ ਵਾਲੇ ਬਹੁਤ ਲੋਕ ਘੱਟ ਮਿਲਣੇ ਆ। ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਭਲਾ ਕਰਨ ਵਾਲੇ ਬੰਦੇ ਬਹੁਤ ਜ਼ਿਆਦਾ ਘੱਟ ਮਿਲਣੇ ਔਰ ਬੁਰਾਈ ਕਰਨ ਵਾਲੇ ਜ਼ਿਆਦਾ ਮਿਲਣਗੇ। ਮੇਰੇ ਭਾਈ ਭੈਣੋ, ਮੈਂ ਇਹੀ ਕਹਾਂਗਾ, ਜ਼ਿੰਦਗੀ 'ਚ ਜਿੰਨਾ ਵੀ ਭਲਾ ਹੁੰਦਾ ਹੈ ਚੰਗਾ ਭਲਾ ਕਰੋ।
ਤੇ ਜੇ ਤੁਸੀਂ ਭਲਾ ਕਰੋਗੇ, ਜੇ ਚੰਗਾ ਬੀਜ ਬੀਜੋਗੇ, ਜੇ ਚੰਗਿਆਈਆਂ ਬੀਜੋਗੇ, ਜੇ ਭਲਾਈਆਂ ਬੀਜੋਗੇ, ਜੇ ਨੇਕੀਆਂ ਬੀਜੋਗੇ, ਜੇ ਤੁਸੀਂ ਖਰਾਈਆਂ ਬੀਜੋਗੇ, ਤੇ ਤੁਸੀਂ ਚੰਗੇ ਫਲ ਵੱਢਣ ਦੇ ਹੱਕਦਾਰ ਹੋ। ਫਿਰ ਤੁਸੀਂ ਚੰਗੇ ਫਲ ਵੱਢਣ ਦੇ ਹੱਕਦਾਰ ਹੋ। ਤੇ ਜੇ ਤੁਸੀਂ ਨਿੰਦਿਆ, ਚੁਗਲੀ, ਬੇਈਮਾਨੀ, ਧੋਖਾ ਧੜੀ, ਲੁੱਟ ਲੋ, ਖੋਹ ਲੋ, ਖਾਰ ਬਾਜ਼ੀਆਂ, ਰਗੜੇ ਝਗੜੇ ਬੀਜੇ, ਤਾਂ ਫੇਰ ਕੀ ਵੱਢੋਗੇ? ਕਈ ਵਾਰ ਕਿਸੇ ਦੀ ਜਿਹੜੀ ਚੜ੍ਹਾਈ ਹੈ ਉਹ ਵੇਖੀ ਨਹੀਂ ਜਾਂਦੀ। ਕਈ ਵਾਰ ਕਿਸੇ ਦੀ ਚੜ੍ਹਾਈ ਕੀ ਨਹੀਂ ਕੀਤੀ ਜਾਂਦੀ ਜੀ, ਵੇਖੀ ਨਹੀਂ ਜਾਂਦੀ। ਕਈ ਵਾਰੀ ਕਿਸੇ ਦਾ ਵਾਧਾ ਨਹੀਂ ਵੇਖਿਆ ਜਾਂਦਾ, ਉਹਨੂੰ ਸੁੱਟਣ ਦੀਆਂ ਯੋਜਨਾ ਸ਼ੁਰੂ ਹੋ ਜਾਂਦੀਆਂ ਦਿਮਾਗ ਦੇ ਵਿੱਚ ਕਈ ਲੋਕਾਂ ਦੇ। ਮੇਰੇ ਭਾਈ ਭੈਣੋ, ਤੇ ਉਹਨੂੰ ਆਪਾਂ ਸੁੱਟਣ ਵਿੱਚ ਨਾਕਾਮ ਹੋ ਜਾਂਦੇ ਹਾਂ ਵੀ ਆਪਾਂ ਉਹਨੂੰ ਸੁੱਟਣਾ ਚਾਹੁੰਦੇ ਪਰ ਸੁੱਟਿਆ ਨਹੀਂ ਜਾਂਦਾ। ਅਸੀਂ ਫਿਰ ਬੁਰਾਈ ਦਾ ਰਸਤਾ ਅਪਣਾਉਂਦੇ ਵੀ ਕਿਸੇ ਤੇ ਕਿਸੇ ਤਰੀਕੇ ਦੇ ਨਾਲ ਇਹਨੂੰ ਬੁਰਾ ਬਣਾਈਏ ਲੋਕਾਂ ਦੇ ਵਿੱਚ, ਫਿਰ ਇਹਨੂੰ ਸੁੱਟ ਸਕਦੇ। ਮੈਂ ਕਹਿੰਦਾ ਜ਼ਿੰਦਗੀ 'ਚ ਜੇ ਕਿਸੇ ਨੂੰ ਹਰਾਉਣਾ ਹੀ ਆ ਤੇ ਕੰਮ ਨਾਲ ਹਰਾਓ, ਬੁਰਾਈ ਨਾਲ ਨਾ ਨਾ ਹਰਾਓ। ਜੇ ਕਿਸੇ ਨੂੰ ਹਰਾਉਣਾ ਆ ਤੇ ਉਹਦੇ ਤੋਂ ਵੱਧ ਕੇ ਕੁਝ ਕਰਕੇ ਵਿਖਾਓ। ਜੇ ਇੱਕ ਬੰਦਾ ਵਧੀਆ ਕਰ ਰਿਹਾ ਕੁਝ ਕੁਝ ਵੀ ਕਿਸੇ ਵੀ ਪੱਖ 'ਚ, ਭਾਵੇਂ ਉਹ ਸੇਵਕਾਈ ਹੈ, ਭਾਵੇਂ ਉਹ ਦੁਨਿਆਵੀ ਬਿਜ਼ਨਸ ਹੈ, ਕੁਝ ਵੀ ਹੈ, ਜੇ ਬੰਦਾ ਵਧੀਆ ਕਰ ਰਿਹਾ ਤੁਸੀਂ ਉਹਦੇ ਨਾਲੋਂ ਵਧੀਆ ਕਰਕੇ ਵਿਖਾਓ। ਤੁਸੀਂ ਉਹਦੀਆਂ ਬੁਰਾਈਆਂ ਕਰਕੇ ਨਹੀਂ ਉਹਨੂੰ ਸੁੱਟ ਸਕਦੇ। ਅੱਜ ਲੋਕਾਂ ਦੀ ਦੌੜ ਹੈ, ਜੇ ਕੋਈ ਵੱਧਦਾ ਉਹਦੀਆਂ ਬੁਰਾਈਆਂ ਸ਼ੁਰੂ ਕਰ ਦਿਓ, ਉਹਦੀਆਂ ਬੁਰਾਈਆਂ ਕਰਕੇ ਉਹਨੂੰ ਸੁੱਟਣ ਦੀ ਕੋਸ਼ਿਸ਼ ਕਰਦੇ ਆ। ਨਾ ਕਿ ਮੇਰੀ ਜ਼ਿੰਦਗੀ ਦਾ ਤਾਂ ਤਜਰਬਾ ਇਹੀ ਹੈ ਕਿ ਜੇ ਕਿਸੇ ਦੇ ਨਾਲ, ਪਹਿਲੀ ਗੱਲ ਤਾਂ ਰੱਬ ਦੇ ਲੋਕ ਜਿਹੜੇ ਆ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਦੂਜੇ ਨੰਬਰ ਤੇ ਜੇਕਰ ਤੁਹਾਡੇ ਤੋਂ ਕਿਸੇ ਦੀ ਤਰੱਕੀ ਨਹੀਂ ਜਰੀ ਜਾਂਦੀ ਤੇ ਉਹਨੂੰ ਸੁੱਟਣ ਦੀ ਬਜਾਏ ਆਪਣਾ ਕੰਮ ਇਦਾਂ ਦਾ ਕਰਕੇ ਵਿਖਾਓ, ਉਹ ਤੋਂ ਅੱਗੇ ਵੱਧ ਕੇ ਦਿਖਾਓ। ਉਹ ਉਹਨੂੰ ਧੋਖੇ ਨਾਲ ਕਿਉਂ ਸੁੱਟਣਾ ਭਾਈ? ਅੱਜ ਇਸ ਸੰਸਾਰ ਦੇ ਵਿੱਚ ਹੋ ਰਿਹਾ, ਅੱਜ ਇਸ ਦੁਨੀਆ ਵਿੱਚ ਇਦਾਂ ਹੀ ਹੋ ਰਿਹਾ। ਤੇ ਜੇ ਤੁਸੀਂ ਮਾੜਾ ਬੀਜ ਬੀਜੋਗੇ ਤੇ ਚੰਗਾ ਕਿੱਥੋਂ ਵੱਢ ਲੋਗੇ? ਤੇ ਮੈਂ ਇਹੀ ਕਹਾਂਗਾ ਭਾਈ ਚੰਗਾ ਬੀਜੋ, ਨੇਕੀਆਂ ਬੀਜੋ, ਖਰਿਆਈਆਂ ਬੀਜੋ, ਚੰਗਿਆਂ ਬੀਜਾਂ ਨੂੰ ਬੀਜੋ, ਚੰਗੇ ਕੰਮ ਬੀਜੋ ਤੇ ਚੰਗਾ ਵੱਢੋਗੇ, ਫਿਰ ਹੱਕਦਾਰ ਵੀ ਹੋਵੋਗੇ। ਸੋ ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਤੁਹਾਨੂੰ ਬਰਕਤ ਦੇਵੇ। ਅੱਜ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਵਚਨਾਂ ਦੇ ਰਾਹੀਂ ਤੁਹਾਡੇ ਨਾਲ ਕੁਝ ਸਮਾਂ ਬੋਲਿਆ ਤੇ ਹੁਣ ਪ੍ਰਾਰਥਨਾ ਦਾ ਵੇਲਾ ਏ, ਅਸੀਂ ਪ੍ਰਾਰਥਨਾ ਕਰਾਂਗੇ। ਮੇਰਾ ਵਿਸ਼ਵਾਸ ਏ ਅੱਜ ਦੀ ਪ੍ਰਾਰਥਨਾ ਦੇ ਰਾਹੀਂ ਪਰਮੇਸ਼ਰ ਤੁਹਾਨੂੰ ਚੰਗਿਆਈ ਦੇਵੇਗਾ। ਅੱਜ ਦੀ ਪ੍ਰਾਰਥਨਾ ਦੇ ਰਾਹੀਂ ਪਰਮੇਸ਼ਰ ਤੁਹਾਡੇ ਜੀਵਨ ਵਿੱਚ ਚਮਤਕਾਰ ਕਰੇਗਾ। ਅੱਖਾਂ ਬੰਦ ਕਰੋ, ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਕਰਨ ਵਾਸਤੇ ਜਾ ਰਿਹਾ। ਪਿਆਰੇ ਸਰਵਸ਼ਕਤੀਮਾਨ ਪਰਮੇਸ਼ਰ, ਦਿਆਲੂ ਤੇ ਕਿਰਪਾਲੂ ਪ੍ਰਭੂ ਯਹੋਵਾ, ਤੁਹਾਡਾ ਆਤਮਾ ਮੇਰੇ ਪਿਤਾ ਪਰਮੇਸ਼ਰ ਕੰਮ ਕਰੇ, ਤੁਹਾਡੀ ਸਾਮਰਥਾ ਕੰਮ ਕਰੇ ਮੇਰੇ ਪਰਮੇਸ਼ਰ ਪਿਤਾ। ਮੈਂ ਯੀਸ਼ੂ ਦੇ ਪਵਿੱਤਰ ਨਾਂ ਦੇ ਵਿੱਚ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਦੁਆਰਾ ਪ੍ਰਭੂ ਜੀ ਆਪਣੀ ਕਿਰਪਾ ਕਰੋ। ਤੁਸੀਂ ਆਪਣੇ ਪਵਿੱਤਰ ਆਤਮਾ ਦੇ ਰਾਹੀਂ ਆਪਣੀ ਕਿਰਪਾ ਕਰੋ। ਤੁਸੀਂ ਆਪਣੇ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਆਪਣੀ ਕਿਰਪਾ ਕਰੋ। ਪ੍ਰਭੂ, ਦੁਖੀ, ਬਿਮਾਰ, ਰੋਗੀ ਅੱਜ ਤੁਹਾਡੇ ਪਵਿੱਤਰ ਨਾਂ ਦੇ ਵਿੱਚ ਚੰਗਿਆਈ ਪਾਉਣ। ਹਰ ਤਰ੍ਹਾਂ ਦੇ ਰੋਗੀ, ਹਰ ਤਰ੍ਹਾਂ ਦੇ ਬਿਮਾਰ ਅੱਜ ਤੁਹਾਡੇ ਨਾਂ ਵਿੱਚ ਚੰਗੇ ਹੋ ਜਾਣ ਮੇਰੇ ਪਰਮੇਸ਼ਰ ਪਿਤਾ। ਮੈਂ ਤੁਹਾਡੇ ਬੱਚਿਆਂ ਦੇ ਲਈ ਪ੍ਰਾਰਥਨਾ ਕਰਦਾ ਹਾਂ ਪ੍ਰਭੂ, ਇਹਨਾਂ ਬੱਚਿਆਂ ਨੂੰ ਤੁਸੀਂ ਬਰਕਤ ਦਿਓ, ਇਹਨਾਂ ਬੱਚਿਆਂ ਦੇ ਜੀਵਨ ਵਿੱਚ ਤੁਸੀਂ ਆਪਣੀ ਕਿਰਪਾ ਕਰੋ, ਇਹਨਾਂ ਬੱਚਿਆਂ ਦੇ ਜੀਵਨ ਵਿੱਚ ਤੁਹਾਡਾ ਰਹਿਮ ਤੇ ਤਰਸ ਹੋਵੇ। ਮੇਰੇ ਪ੍ਰਭੂ ਯਹੋਵਾ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਰਾਹੀਂ ਕਿਰਪਾ ਕਰੋ। ਮੇਰੇ ਪ੍ਰਭੂ ਯਹੋਵਾ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਰਾਹੀਂ ਕਿਰਪਾ ਕਰੋ। ਦੁਖੀਆਂ ਨੂੰ, ਬਿਮਾਰਾਂ ਨੂੰ ਚੰਗਾ ਕਰ ਦਿਓ, ਰੋਗੀਆਂ ਨੂੰ ਚੰਗਾ ਕਰ ਦਿਓ ਪ੍ਰਭੂ ਜੀ। ਜਿਨ੍ਹਾਂ ਦੇ ਕਾਰੋਬਾਰ ਬੰਦ ਨੇ, ਅੱਜ ਤੁਹਾਡੇ ਨਾਮ ਵਿੱਚ ਉਹਨਾਂ ਦੇ ਕਾਰੋਬਾਰ ਖੁੱਲ ਜਾਣ। ਜਿਨ੍ਹਾਂ ਦੇ ਘਰਾਂ ਵਿੱਚ ਗਰੀਬੀ ਦੇ ਬੰਧਨ ਨੇ, ਸਾਰੇ ਬੰਧਨ ਯੀਸ਼ੂ ਦੇ ਨਾਮ ਵਿੱਚ ਸਾਰੇ ਗਰੀਬੀ ਦੇ ਬੰਧਨ ਤੋੜ ਦਿੰਨੇ ਆ ਪਿਤਾ ਪਰਮੇਸ਼ਰ। ਜਿਹੜੇ ਬੱਚੇ ਦੁਖੀ ਨੇ, ਇਸ ਸਮੇਂ ਦੁੱਖ ਦੇ ਹਾਲਾਤ ਵਿੱਚ ਨੇ ਮੇਰੇ ਪਿਤਾ ਪਰਮੇਸ਼ਰ, ਉਹਨਾਂ ਨੂੰ ਆਜ਼ਾਦੀ ਦਾ ਆਤਮਾ ਬਖਸ਼ ਦਿਓ। ਉਹਨਾਂ ਦੇ ਜੀਵਨ ਵਿੱਚ ਤੁਹਾਡਾ ਪਾਕ ਰੂਹ ਕੰਮ ਕਰੇ ਮੇਰੇ ਪਰਮੇਸ਼ਰ ਪਿਤਾ। ਮੈਂ ਯੀਸ਼ੂ ਦੇ ਨਾਂ ਦੇ ਨਾਲ ਪ੍ਰਾਰਥਨਾ ਕਰਦਾ ਪ੍ਰਭੂ, ਆਪਣੇ ਬੱਚਿਆਂ ਦੇ ਜੀਵਨ ਵਿੱਚ ਪ੍ਰਭੂ ਕਿਰਪਾ ਕਰੋ। ਇਹ ਬੱਚੇ ਤੁਹਾਡੇ ਨਾਂ ਵਿੱਚ ਹੀਲ ਹੋਣ ਪਿਤਾ ਪਰਮੇਸ਼ਰ। ਇਹ ਬੱਚੇ ਤੁਹਾਡੇ ਨਾਂ ਵਿੱਚ ਚੰਗਿਆਈ ਪਾਉਣ ਮੇਰੇ ਪ੍ਰਭੂ ਜੀ। ਇਹ ਬੱਚੇ ਤੁਹਾਡੇ ਨਾਂ ਵਿੱਚ ਚੰਗੇ ਹੋਣ ਮੇਰੇ ਪ੍ਰਭੂ ਜੀ। ਇਹ ਬੱਚੇ ਤੁਹਾਡੇ ਨਾਂ ਵਿੱਚ ਚੰਗੇ ਹੋਣ ਮੇਰੇ ਪ੍ਰਭੂ ਜੀ। ਤੁਹਾਡੇ ਨਾਂ ਦੀ ਸਾਮਰਥ ਪ੍ਰਭੂ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਤੁਹਾਡਾ ਅਭਿਸ਼ੇਕ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ ਪ੍ਰਭੂ ਪਰਮੇਸ਼ਵਰ ਜੀ। ਜਿੰਨੇ ਬੇਟੇ ਬੇਟੀਆਂ ਖੁਦਾਵੰਦ ਇਸ ਸਮੇਂ ਦੁੱਖ ਵਿੱਚ ਹੈ, ਪੀੜਾ ਵਿੱਚ ਹੈ, ਪ੍ਰਭੂ ਉਹਨਾਂ ਨੂੰ ਆਜ਼ਾਦ ਕਰ ਦਿਓ। ਮੈਂ ਪ੍ਰਾਰਥਨਾ ਕਰਦਾ ਤੁਹਾਡੇ ਨਾਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ, ਜਿਹੜੇ ਨਸ਼ਿਆਂ ਦੇ ਗੁਲਾਮ ਨੇ, ਅੱਜ ਨਸ਼ਿਆਂ ਦੀ ਗੁਲਾਮੀ ਤੋਂ ਆਜ਼ਾਦੀ ਪਾਉਣ ਮੇਰੇ ਪ੍ਰਭੂ ਪਰਮੇਸ਼ਵਰ ਜੀ। ਮੈਂ ਪ੍ਰਾਰਥਨਾ ਕਰਦਾ ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ, ਤੁਸੀਂ ਆਪਣੀ ਵੱਡੀ ਦਇਆ ਦੇ ਨਾਲ ਚੰਗਾ ਕਰ ਦਿਓ ਮੇਰੇ ਪਰਮੇਸ਼ਵਰ ਪਿਤਾ।
ਹਰ ਤਰ੍ਹਾਂ ਦਾ ਜਨਾਹਕਾਰੀ ਦਾ, ਵਿਭਚਾਰ ਦਾ, ਹਰ ਤਰ੍ਹਾਂ ਦਾ ਨਸ਼ੇਬਾਜ਼ੀ ਦਾ ਔਰ ਹਰ ਤਰ੍ਹਾਂ ਦਾ ਖੁਦਾਵੰਦ ਪਾਪ ਦਾ ਆਤਮਾ ਇਹਨਾਂ ਜੀਵਨਾਂ ਦੇ ਵਿੱਚੋਂ ਖਤਮ ਹੋ ਜਾਵੇ। ਮੈਂ ਯੀਸ਼ੂ ਮਸੀਹ ਦਾ ਨਾਮ ਲੈ ਕੇ ਪ੍ਰਾਰਥਨਾ ਕਰਦਾ ਪ੍ਰਭੂ, ਆਪਣੇ ਬੱਚਿਆਂ ਨੂੰ ਬਰਕਤ ਦਿਓ ਮੇਰੇ ਪ੍ਰਭੂ। ਯਹੋਵਾ ਮੇਰੇ ਪਰਮੇਸ਼ਰ, ਤੁਸੀਂ ਆਪਣੀ ਕਿਰਪਾ ਇਹਨਾਂ ਬੱਚਿਆਂ ਦੇ ਜੀਵਨ ਦੇ ਅੰਦਰ ਪ੍ਰਗਟ ਕਰੋ। ਜਿਨ੍ਹਾਂ ਦੇ ਕੋਲ ਬੱਚਿਆਂ ਦੀ ਆਸ਼ੀਸ਼ ਨਹੀਂ ਹੈ, ਉਹਨਾਂ ਨੂੰ ਤੁਸੀਂ ਬੱਚਿਆਂ ਦੀ ਬਰਕਤ ਦਿਓ। ਜਿਹੜੇ ਬਾਂਝਪਨ ਦੇ ਵਿੱਚ ਨੇ ਖੁਦਾਵੰਦ, ਉਹ ਸਾਰੇ ਬਾਂਝਪਨ ਦੇ ਵਿੱਚੋਂ ਆਜ਼ਾਦ ਹੋਣ। ਮੇਰੇ ਪ੍ਰੇਮੀ ਪਰਮੇਸ਼ਰ ਪਿਤਾ, ਮੈਂ ਯੀਸ਼ੂ ਦੇ ਪਵਿੱਤਰ ਨਾਂ ਦੇ ਵਿੱਚ ਪ੍ਰਾਰਥਨਾ ਕਰਦਾ, ਮੇਰੇ ਯਹੋਵਾ ਪਰਮੇਸ਼ਰ, ਤੁਸੀਂ ਆਪਣੀ ਵੱਡੀ ਦਇਆ ਕਰੋ, ਆਪਣੀ ਵੱਡੀ ਕਿਰਪਾ ਕਰੋ, ਇਹਨਾਂ ਬੱਚਿਆਂ ਨੂੰ ਆਜ਼ਾਦੀ ਦਾ ਆਤਮਾ ਦਿਓ, ਇਹਨਾਂ ਬੱਚਿਆਂ ਦੇ ਜੀਵਨ ਵਿੱਚ ਛੁਟਕਾਰਾ ਦਿਓ, ਇਹਨਾਂ ਬੱਚਿਆਂ ਦੇ ਜੀਵਨ ਵਿੱਚ ਆਨੰਦ ਸ਼ਾਂਤੀ ਪ੍ਰਦਾਨ ਕਰੋ। ਇਹ ਮਹਾਨ ਪਿਤਾ ਪਰਮੇਸ਼ਰ ਚਾਰੇ ਪਾਸਿਓਂ ਸੁੱਖ ਪ੍ਰਾਪਤ ਕਰਨ, ਇਹਨਾਂ ਜੀਵਨਾਂ ਵਿੱਚ ਤੁਹਾਡੀ ਸੱਚੀ ਸ਼ਾਂਤੀ ਆਵੇ, ਵਿਰੋਧੀ ਸ਼ੈਤਾਨ ਦੀਆਂ ਸਾਰੀਆਂ ਸ਼ਕਤੀਆਂ ਖਤਮ ਹੋਣ, ਵਿਰੋਧੀ ਦੇ ਮਨਸੂਬੇ ਯੀਸ਼ੂ ਦੇ ਨਾਮ ਵਿੱਚ ਖਤਮ ਹੋ ਜਾਣ। ਤੁਹਾਡਾ ਪਵਿੱਤਰ ਆਤਮਾ ਇਹਨਾਂ ਬੱਚਿਆਂ ਦੇ ਜੀਵਨ ਦੇ ਅੰਦਰ ਕੰਮ ਕਰੇ। ਅਨੁਗ੍ਰਹਿ ਕਰੋ, ਆਸ਼ੀਸ਼ ਦਿਓ, ਚਮਤਕਾਰ ਕਰੋ ਪਿਤਾ ਪਰਮੇਸ਼ਰ। ਤੁਹਾਡੇ ਨਾਮ ਵਿੱਚ ਵੱਡੇ ਵੱਡੇ ਚਮਤਕਾਰ ਹੋਣ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਇਸ ਵੀਡੀਓ ਦੇ ਰਾਹੀਂ ਜਿੰਨਿਆਂ ਦੇ ਘਰਾਂ ਦੇ ਵਿੱਚ, ਜਿੰਨਿਆਂ ਦੇ ਮੋਬਾਈਲਾਂ ਦੇ ਵਿੱਚ ਪਿਤਾ ਚੱਲ ਰਹੀ ਹੈ, ਜਿਨ੍ਹਾਂ ਦੇ ਟੀਵੀਆਂ ਦੇ ਵਿੱਚ, ਐਲਸੀਡੀਆਂ ਦੇ ਵਿੱਚ ਔਰ ਜਿਨ੍ਹਾਂ ਦੇ ਘਰਾਂ ਦੇ ਮਿਊਜ਼ਿਕ ਸਿਸਟਮਾਂ ਦੇ ਵਿੱਚ ਪ੍ਰਾਰਥਨਾ ਚੱਲ ਰਹੀ ਹੈ, ਮੇਰੇ ਪਰਮੇਸ਼ਰ, ਉਹਨਾਂ ਦੇ ਘਰਾਂ ਵਿੱਚ ਮਹਾਨ ਪਿਤਾ ਖੁਸ਼ਹਾਲੀ ਆਵੇ, ਉਹਨਾਂ ਦੇ ਘਰਾਂ ਵਿੱਚ ਛੁਟਕਾਰਾ ਆਵੇ, ਉਹਨਾਂ ਦੇ ਘਰਾਂ ਵਿੱਚ ਆਜ਼ਾਦੀ ਆਵੇ। ਮੇਰੇ ਪਿਤਾ ਪਰਮੇਸ਼ਰ, ਮੈਂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦਾ ਪ੍ਰਭੂ, ਆਪਣੀ ਵੱਡੀ ਦਇਆ ਦੇ ਅਨੁਸਾਰ ਚੰਗਿਆਈ ਪ੍ਰਦਾਨ ਕਰੋ, ਅਨੁਗ੍ਰਹਿ ਕਰੋ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ। ਸੋ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ ਤੇ ਤੁਹਾਨੂੰ ਬਰਕਤ ਦੇਵੇ, ਆਪਣੀ ਵੱਡੀ ਕਿਰਪਾ ਕਰੇ। ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਦੀ ਦਇਆ ਤੁਹਾਡੇ ਨਾਲ ਹੋਵੇ। ਆਮੀਨ।